ਯੋਧਨਸ਼ਮ ਵਿਰੁੱਧ ਮੁਹਿੰਮ ਤਹਿਤ ਬਰਨਾਲਾ ਪੁਲਿਸ ਵੱਲੋਂ ਬਰਨਾਲਾ ਦੇ ਪਿੰਡ ਤਨੋਲੇ ਵਿਖੇ ਨਸ਼ਾ ਨਜਾਇਜ਼ ਨਸ਼ਾ ਤਸਕਰਾਂ ਦੇ ਘਰ ਤਾਇਗੇ ਨਸ਼ਾ ਤਸਕਰਾਂ ਦੇ ਖਿਲਾਫ ਹੁਣ ਤੱਕ ਦੇ 5 ਮਾਮਲੇ ਦਰਜ ਸਨ ਬਰਨਾਲਾ ਪੁਲਿਸ ਵੱਲ ਦੀ ਇਹ ਵੱਡੀ ਕਾਮਯਾਬੀ ਨੂੰ ਲੈ ਕੇ ਪਿੰਡ ਦੇ ਲੋਕ ਬਹੁਤ ਖੁਸ਼ ਹਨ ਮੈਂ ਜੀ ਵੀਰਿੰਦਰ ਸਿੰਘ ਸਿੱਧੂ ਜ਼ਿਲ੍ਹਾ ਮੰਡੀ ਅਫਸਰ ਬਰਨਾਲਾ ਆ ਸਾਡੇ ਮਾਰਕੀਟ ਕਮੇਟੀ ਤਨੋਂਦਾ ਦੇ ਅੰਡਰ ਆ ਕਾਫੀ ਇੱਥੇ ਨਜਾਇਜ਼ ਕਬਜ਼ੇ ਹੋਏ ਹੋਏ ਆ ਕੁਸ਼ਕ ਦੇ ਬਦੂ ਕਾਨੂੰਨੀ ਕਾਰਵਾਈ ਚੱਲ ਰਹੀ ਆ ਇਹਦਾ ਸਾਨੂੰ ਪਤਾ ਲੱਗਿਆ ਸੀ ਵੀ ਇਨਵੋਲਵਡ ਹੈਗੇ ਆ ਅਸੀਂ ਇਹਦੇ ਬਾਰੇ ਇਨਟੀਮੇਟ ਕੀਤਾ ਜਦਾ ਪ੍ਰਸ਼ਾਸਨ ਨੂੰ ਤੇ ਜਦੋਂ ਉਹਨਾਂ ਨੇ ਪੁਲਿਸ ਨਾਕਾਾਈ ਆਪ ਕਰਕੇ ਜਦੋਂ ਦੇਖਿਆ ਵੀ ਇਹ ਨਸ਼ੇ ਦੇ ਵੇ ਕੰਮ ਵਿੱਚ ਇਨਵੋਲਡ ਹੈ ਤਾਂ ਉਹਨਾਂ ਵੱਲੋਂ ਪੁਲਿਸ ਵੱਲੋਂ ਇਹ ਜੋ ਬਣਦੀ ਕਾਰਵਾਈ ਕੀਤੀ ਗਈ ਹੈ ਸਰ ਜਿਹਨੇ ਐਗਰੀ ਪ੍ਰੋਪਰਟੀ ਹੀ ਕੋ ਹੋਰ ਵੀ ਹੈ ਸਨ ਪ੍ਰੋਪਰਟੀ ਪ੍ਰੋਪਰਟੀਆਂ ਤੇ ਜਿਹੜੇ ਨਜਾਇਜ਼ ਕਬਜ਼ੇ ਹੋਰ ਵੀ ਹੈਗੇ ਆ ਉਹਨਾਂ ਦੇ ਕੋਰਟ ਕੇਸ ਚੱਲ ਰਹੇ ਆ ਪਰ ਇਹਦਾ ਸਪੈਸੀਫਿਕਲੀ ਮਤਲਬ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਹਦੇ ਬੇਸ ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲਦੇ ਬਾਕੀ ਕਿੰਨੇ ਜਿੰਨੇ ਪ੍ਰੋਪਰਟੀ ਇਹ ਤਾਂ ਕਾਫੀ ਟਾਈਮ ਪੁਰਾਣੀਆਂ ਆ ਜੀ ਇਹ ਤਾਂ ਮਤਲਬ ਜਿੰਨੇ ਕਿਥੇ ਕਬਜ਼ੇ ਹੈਗੇ ਆ ਇਹ ਮੰਡੀ ਦੀ ਐਕ acquisition ਤੋਂ ਪਹਿਲਾਂ ਦੇ ਚ ਹੈਗੇ ਆ ਇੱਥੇ ਨਾਲ ਨਵਾਂ ਜਿਹੜਾ ਹੈਗਾ ਉਹ ਕੱਲ੍ਹ ਨਿਯੋਗ ਕਬਜ਼ਾ ਨਿਯੋਦ ਇਹਨਾਂ ਦੇ ਕਬਜ਼ਾ ਪਹਿਲਾਂ ਦਾ ਹੀ ਹੈ ਇਹਨਾਂ ਦੇ ਜਿਹੜੀ ਕਾਰਵਾਈ ਚੱਲ ਰਹੀ ਹੈ ਜਿਹੜੀ ਆਪਣੀ ਪੀਪੀ ਐਕਟ ਦੇ ਅਧੀਨ ਕੇਸ ਲਾਏ ਹੋਏ ਆ ਇਹਦੇ ਚ ਸਿਰਫ ਇਹਨਾਂ ਦੀ ਆ ਕੰਧ ਟਹੀ ਸੀ ਇਹਨਾਂ ਨੇ ਉਹੀ ਕੰਧ ਦੁਬਾਰੇ ਕਰ ਰਹੇ ਆ ਤੇ ਉਹਦੇ ਚ ਇਹ ਨਵਾਂ ਕਬਜ਼ਾ ਨਹੀਂ ਹੈ ਇਹ ਸਾਰੇ ਹੈ ਪੁਰਾਣੀ ਹੈ ਇਸਔਰਤ ਦੇ ਘਰ ਤੇ ਵੀ ਕੋਈ ਥਿਲ ਰਿਹਾ ਹੈ ਜਲਵਾਟ ਵੀ ਇਹਦੇ ਘਰ ਵੀ ਟੋਣਾ ਉਹਦਾ ਨਹੀਂ ਕਾਨ ਸੀਗਾ ਉਹਦਾ ਘਰ ਵੀ ਹੈਗਾ ਘਰ ਬਾਹਰੇ ਨਹੀਂ ਸਾਨੂੰ ਇਨਫੋਰਮੇਸ਼ਨ ਹੈ ਘਰ ਨਹੀਂ ਇਹਦਾ ਹੈ ਘਰ ਤਾਂ ਇਹ ਅੱਗੇ ਕਿਸੇ ਨੂੰ ਵੇਚ-ਬੋਚ ਗਈ ਜੋ ਸਾਨੂੰ ਪਤਾ ਲੱਗਿਆ ਸੀਗਾ ਤੇ ਜਿਹੜਾ ਮੌਜੂਦਾ ਜੋ ਉੱਥੇ ਬੰਦਾ ਰਹਿ ਰਿਹਾ ਉਹਦੇ ਖਿਲਾਫ ਅਸੀਂ ਪੀਪੀਐਕਟ ਚ ਲਾਇਆ ਰਿਹਾ ਹੈ। ਐ ਦਾਣਾ ਮੰਡੀ ధਨੋਲਾ ਦੇ ਵਿੱਚ ਖੜੇ ਆ। ਇੱਥੇ ਇੱਕ ਨਾਜਾਇਜ਼ ਉਸਾਰੀ ਦਾ ਮਾਮਲਾ ਸੀਗਾ। ਉਸਾਰਾਣੀ ਵਾਈਫ ਆਫ ਬੀਰਬਲ ਇਹਨਾਂ ਵੱਲੋਂ ਦਾਣਾ ਮੰਡੀ ਦੇ ਵਿੱਚ ਇੱਕ ਦੁਕਾਨ ਪਾਇਆ ਗਿਆ ਸੀ ਜੋ ਬਿਲਕੁਲ ਨਾ ਬਾਤ ਵੈਰੀਫਾਈ ਵੈਰੀਫਿਕੇਸ਼ਨ ਨਾਜਾਇਜ਼ ਪਾਇਆ ਗਿਆ। ਤੋਂ ਮਾਰਕੀਟ ਕਮੇਟੀ ధਨੋਲਾ ਵੱਲੋਂ ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇਹਨੂੰ ਡਾਣਾ ਹੈ। यदि सारी वेरिफिकेशन की गई थी ड्यू प्रोसैस ऑफ लॉ को फॉलो करते हुए इन्होंने नोटिस दिता गया जो इन वलों कोई भी तसली बक्स पेशकश नहीं की गई उस तो बाद ढाया जा रहा है तुम तो बैकग्राउंड से देख सकते हो कि एक कंपलीट दुकान में उया गया है एक कॉमर्शियल प्रोपर्टी जी सी और बिच मतलब बेसिकली जरा अनाज मंडी धनौला द इन ही सर उराने के खिलाफ पाँच तो बाद एन डी पी एस के परचे हैं पिछला लास्ट परचा दो हज़ार चौबी का है ਉਦੀ ਵਿਚਨਾ ਫਿਲਹਾਲ ਹੀ ਬੇਲ ਤੇ ਬਾਹਰ ਹੈ ਜੀ ਸਰ ਕੀ ਮਿਸ਼ਨ ਦੇਖਿਆ ਘਟ ਹੈ ਕਿ ਨੇ ਪਹਿਲੀ ਵਾਰ ਕਮਰਸ਼ਲ ਪ੍ਰੋਪਰਟੀ ਹੈ ਇਸ ਨਾਲ ਹੋਰ ਵੀ ਅਸੀਂ ਵੈਰੀਫਾਈ ਕਰ ਰਹੇ ਜੀ ਮਤਲਬ ਸਾਡੇ ਵੱਲੋਂ ਪ੍ਰੋਪਰ ਡਾਟਾ ਬੇਸ ਮੇਨਟੇਨ ਕਰਕੇ ਇਹਨਾਂ ਦੀ ਬੇਰਤ ਸਿੰਘ ਕੀਤੀ ਜਾਂਦੀ ਹੈ ਸੰਬੰਧਿਤ ਵਿਭਾਗ ਮਹੱਕਮੇ ਵੱਲੋਂ ਜਦੋਂ ਵੀ ਸਾਨੂੰ ਇਨਫੋਮੇਸ਼ਨ ਆਂਦੀ ਹੈ ਅਸੀਂ ਡੀਪ੍ਰੋਸੈਸ ਆਫ ਲਾ ਨੂੰ ਫੋਲੋ ਕਰਦੇ ਹੋਏ ਕਾਰਵਾਈ ਕਰਦੇ ਹਾਂ ਜ਼ਿਲ੍ਹੇ ਦੇ ਅੰਦਰ ਹੁਣ ਤੱਕ ਕਿੰਨੀਆਂ ਪ੍ਰੋਪਰਟੀਆਂ ਧਾਈਆਂ ਨੇ ਇਹ ਛੱਟਾ ਪ੍ਰੋਪਰਟੀ ਹੈ ਬਨਾਲਾ ਜ਼ਿਲ੍ਹੇ ਦੇ ਵਿੱਚ और तुम्हारे माध्यम तुम्हारे प्लेटफॉर्म दे रही मैं जरे नशा तस्कर उन्होंने भी सख्त चेतावनी देना चाहना कि जे वो नशा बेच कर या पंजाबी युवा पीरी नु बर्बाद करके कोई नाजायज सारी करेंगे तो ना देख आप सख्त तो सख्त कार्रवाई की जावेगी और ये कार्रवाई युद्ध नशे विरुद्ध मुहिम के तहत जारी भी रहेगी कौन तो है जेल बाहर है सर तो बजे जी जनरिक हरदी रहशी प्रॉपर्टी भी चेक कीती जावेगी पूरा वेरीफाई कर रहे जी ਇਹ ਇਲੀਗਲ ਆਇਸ਼ ਕਰਕੇ ਇਸ ਕਰਕੇ ਨੂ ਰਹਾ ਗਿਆ ਅੱਜ ਨਗਰ ਕੌਂਸਲ ਲੋਗੋ ਕਿੱਥਾ ਗਿਆ ਕਿ ਮਾਰਕੀਟ ਕਮੇਟੀ ਨੰਨ ਨਾ ਰਵਲ ਲੋਜੀ